ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ Santokh Singh Dhir ਜੀ ਦੀ ਲਿਖੀ ਹੋਈ ਕਹਾਣੀ ਤਾਈ ਨਿਹਾਲੀ। ਬਨੇਰੇ ਉੱਤੇ ਕਾਂ ਬੋਲਿਆ, ਤੀਰ ਕਾਣਿਆ। ਤਾਈ ਨਿਹਾਲੀ ਨੇ ਫਿਟਕਾਰ ਦੇ ਹੱਥ ਨਾਲ ਕਾਂ ਨੂੰ ਉਡਾ ਦਿੱਤਾ। ਕਾਂ ਉੱਡ ਗਿਆ, ਪਰ ਤਾਈ ਦੇ ਕਾਲਜੇ ਨੂੰ ਜਾਣੋ ਹੌਲ ਪੈ ਗਿਆ। ਢਿੱਡ ਦੇ ਪਾਲੇ ਨੇ ਉਹਦੇ ਬੋਦੇ ਸਰੀਰ ਨੂੰ ਕਾਂਬਾ ਛੇੜ ਦਿੱਤਾ ਤੇ ਤਾਈ ਦੀਆਂ ਅੱਖਾਂ ਸਾਹਮਣੇ ਪੰਜ ਵਰ੍ਹੇ ਪਹਿਲਾਂ ਦਾ ਸਮਾਂ ਕਿਸੇ ਭਿਆਨਕ ਗਿਰਝ ਵਾਂਗ ਆਪਣੇ ਖੰਭ ਫੜਫੜਾਉਣ ਲੱਗਾ। ਖੰਭ ਜਿਨ੍ਹਾਂ ਤਾਈ ਦੇ ਕੋਠੇ ਉੱਤੇ ਹਨੇਰਾ ਕਰ ਦਿੱਤਾ ਸੀ। ਪੰਜ ਵਰ੍ਹੇ ਪਹਿਲਾਂ ਇੱਕ ਸ਼ਾਮ ਤਾਈ ਨੂੰ ਡਾਕੀਆ ਇੱਕ ਬੰਦ ਚਿੱਠੀ ਦੇ ਗਿਆ ਸੀ। ਕਿਵੇਂ ਔਸੀਆਂ ਪਾਉਣ ਪਿੱਛੋਂ ਤਾਈ ਨੂੰ ਉਹ ਚਿੱਠੀ ਆਈ ਸੀ, ਜਿਹੜੀ ਉਹਦੇ ਜੀਅ ਵਿੱਚ ਉਹਦੇ ਜਿਊਣ ਜੋਗੇ ਪੁੱਤ ਵੱਲੋਂ ਸੁੱਖ ਸਾਂਦ ਦੀ ਹੋਵੇਗੀ, ਪਰ ਉਹ ਚਿੱਠੀ ਕਮਾਨ ਅਫਸਰ ਵੱਲੋਂ ਨਿਕਲੀ ਸੀ, ਜੋ ਲੜਾਈ ਵਿੱਚੋਂ ਉਹਦੇ ਪੁੱਤ ਦੇ ਮਰਨ ਦੀ ਚੰਦਰੀ ਖਬਰ ਲੈ ਕੇ ਆਈ ਸੀ। ਉਸ ਦਿਨ ਵੀ ਤਾਈ ਦੇ ਕੋਠੇ ਉੱਤੇ ਕਾਂ ਬੋਲਿਆ ਸੀ। ਤਾਈ ਨਿਹਾਲੀ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਹਿਮ ਵਿਚਾਰਦੀ। ਘਰੋਂ ਤੁਰਦੇ ਨੂੰ ਜੇ ਅੱਗੋਂ ਪਾਣੀ ਦਾ ਘੜਾ ਜਾਂ ਚੂੜਾ ਮਿਲ ਪੈਂਦਾ ਤਾਂ ਉਹ ਸਿੱਧ ਮਨਾਉਂਦੀ, ਪਰ ਜੇ ਪਾਥੀਆਂ, ਲੱਕੜਾਂ, ਬਾਹਮਣ, ਨੰਬੜਦਾਰ ਜਾਂ ਕੋਈ ਸਿਰ ਉੱਤੇ ਖਾਲੀ ਟੋਕਰਾ ਚੁੱਕੀ ਟੱਕਰ ਜਾਂਦਾ ਤਾਂ ਉਹ ਝੱਟ ਪਿੱਛੇ ਮੁੜ ਪੈਂਦੀ। ਪਹਿਲੀਆਂ ਵਿੱਚ ਉਹ ਕਾਂ ਦੇ ਕੁਰਲਾਣ ਨੂੰ ਇੰਨਾ ਮੰਦਾ ਨਹੀਂ ਸੀ ਜਾਣਦੀ। ਉਹ ਸਮਝਦੀ ਕਿ ਬੜੀ ਹੱਦ ਕੋਈ ਪ੍ਰਾਹੁਣਾ ਆ ਜਾਏਗਾ, ਜਿਸ ਦੀ ਖੇਚਲ ਉਹ ਔਖੀ ਸੌਖੀ ਝੱਲ ਲਏਗੀ। ਪਰ ਹੁਣ ਉਹ ਕਾਂ ਨੂੰ ਇੱਕ ਜਮਦੂਤ ਮੰਨਦੀ, ਜਿਸ ਦੇ ਸੰਗ ਵਿੱਚ ਉਹਦੇ ਪੁੱਤ ਦੀ ਮੌਤ ਕੁਰਲਾਈ ਸੀ। ਕਰਤਾਰ ਦੀ ਮੌਤ ਨੇ ਤਾਈ ਨੂੰ ਹਰਾ ਦਿੱਤਾ। ਪਲੋਠੀ ਦਾ ਤੜੇ ਵਰਗਾ ਕਮਾਊ ਪੁੱਤ ਟੱਬਰ ਨੂੰ ਰੁਲਦਾ ਛੱਡ ਕੇ ਮਰ ਗਿਆ ਸੀ। ਤਾਏ ਦੀ ਛਾਤੀ ਵਿੱਚ ਟੋਇਆ ਪੈ ਗਿਆ, ਜਿਸ ਟੋਏ ਵਿੱਚ ਉਹਦਾ ਨਿੱਕਾ ਪੁੱਤ ਬਲਵੰਤ ਸਾਰਾ ਹੀ ਨਿੱਘਰਿਆ ਪਿਆ ਸੀ ਤੇ ਇਹ ਟੋਇਆ ਪੂਰਿਆ ਵੀ ਕਿਵੇਂ ਜਾ ਸਕਦਾ ਸੀ? ਹਾਂ, ਤਾਈ ਨੂੰ ਇੰਨਾ ਹੱਕ ਜ਼ਰੂਰ ਹੈ ਕਿ ਉਹਦਾ ਲੱਠ ਵਰਗਾ ਪੁੱਤ ਜਵਾਨਾਂ ਦੀ ਮੌਤ ਕਦੇ ਨਾ ਮਰਦਾ, ਜੇ ਉਹ ਫੌਜ ਵਿੱਚ ਭਰਤੀ ਹੋ ਕੇ ਜੰਗ ਨੂੰ ਨਾ ਜਾਂਦਾ। ਸੱਜਰੇ ਲਹੂ ਵੱਲ ਝਾਕਣ ਦਾ ਹੀਆ ਮੌਤ ਵਿੱਚ ਕਿੱਥੇ?
ਇਹ ਖ਼ਿਆਲ ਉਹਦੇ ਅਚੇਤ ਮਨ ਵਿੱਚੋਂ ਲੰਘ ਕੇ ਨਿਸ਼ਚਾ ਕਰਾਉਂਦਾ, ਜਦ ਕਦੇ ਉਹ ਆਪਣੀਆਂ ਪੂਣੀ ਚਿੱਟੀਆਂ ਉਲਝੀਆਂ ਲਿਟਾਂ ਵਿੱਚ ਕੰਬਦੀਆਂ ਉਂਗਲਾਂ ਵਾਹੁੰਦੀ। ਉਸ ਨੂੰ ਇਹ ਪੱਕ ਸੀ ਕਿ ਉਹਦਾ ਪੁੱਤ ਕਦੇ ਭਰਤੀ ਨਾ ਹੁੰਦਾ, ਜੇ ਸਰਕਾਰ ਉਹਨੂੰ ਜ਼ੋਰੋ-ਜ਼ੋਰੀ ਨਾ ਲਿਜਾਂਦੀ। ਨੌਕਰੀ ਕੀ ਸਾਨੂੰ ਤਾਰ ਦਊ, ਉਹ ਕਈ ਵਾਰ ਆਖਦੀ ਹੁੰਦੀ। ਉਹ ਸਮਝਦੀ ਸੀ ਕਿ ਜਿਹੜੇ ਉਹਨਾਂ ਕੋਲ ਚਾਰ ਸਿਆੜ ਹਨ, ਉਹਨਾਂ ਵਿੱਚੋਂ ਉਹ ਉਹਦਾ ਕਾਮਾ ਪੁੱਤ ਹਾੜ੍ਹੀਆਂ ਤੇ ਸਾਉਣੀਆਂ ਨੂੰ ਸੂਤ ਕੇ ਦਾਣਿਆਂ ਨਾਲ ਕੋਠਾ ਭਰ ਲਿਆ ਕਰੇਗਾ। ਉਹਦੀ ਮੁਟਿਆਰ ਨੂੰਹ ਸੂਫ਼ ਦਾ ਘੱਗਰਾ ਤੇ ਨਰੀ ਦੀ ਨੋਕਾਂ ਵਾਲੀ ਜੁੱਤੀ ਪਾ ਕੇ ਠੂੰ-ਠੂੰ ਕਰਦੀ ਉਹਨੂੰ ਖੇਤਾਂ ਵਿੱਚ ਰੋਟੀ ਦੇਣ ਜਾਇਆ ਕਰੇਗੀ। ਪਰ ਇਉਂ ਹੋ ਨਹੀਂ ਸੀ ਸਕਿਆ। ਸਰਕਾਰ ਨੇ ਉਹਨੂੰ ਤੇ ਉਹਦੇ ਪੁੱਤ ਨੂੰ ਨੰਬੜਦਾਰ ਦੀਆਂ ਅੱਖਾਂ 'ਚੋਂ ਲਾਲੀਆਂ ਤਾੜੀਆਂ ਤੇ ਥਾਣੇਦਾਰ ਦੇ ਮੂੰਹ ਵਿੱਚੋਂ ਗਾਲ੍ਹਾਂ ਕੱਢੀਆਂ ਸਨ। ਹਰਾਮਜ਼ਾਦੀ ਬਕਤੀ ਹੈ, ਸੂਰ ਕਾ ਬੱਚਾ। ਤੇ ਸਰਕਾਰ ਨੇ ਪਿੰਡ ਦੇ ਦਰਵਾਜ਼ੇ ਪਰੇ ਦੇ ਸਾਹਮਣੇ ਪੁਲਿਸ ਦੇ ਦੈਂਤਾਂ ਵਰਗੇ ਹੱਥਾਂ ਨਾਲ ਉਹਦੇ ਅਲੂਏ ਪੁੱਤ ਨੂੰ ਗਲ ਹੱਥ ਮਾਰ ਕੇ ਅੱਗੇ ਲਾ ਲਿਆ ਸੀ ਤੇ ਉਹ ਕਿੰਨਾ ਚਿਰ ਭਰੇ ਹੋਏ ਗੱਚ ਨਾਲ ਦੂਰ ਹੋਈ ਜਾਂਦੇ ਪੁੱਤ ਨੂੰ ਹਵਾ ਵਿੱਚ ਤੱਕਦੀ ਰਹੀ ਸੀ। ਇੱਕ ਆਥਣੇ ਚਰੀ ਦੀਆਂ ਪੂਲੀਆਂ ਸੁੱਟਣ ਲਈ ਤਾਈ ਜਦ ਕੋਠੇ ਚੜ੍ਹਨ ਲੱਗੀ ਤਾਂ ਉਹਨੇ ਦੇਖਿਆ, ਕੋਠੇ ਉੱਤੇ ਬੂਥੀਆਂ ਚੁੱਕੀ ਕੁੱਤੇ ਰੋ-ਰੋ ਕੇ ਲਿਟਾਂ ਤੋੜ ਰਹੇ ਹਨ। ਤਾਈ ਨੂੰ ਜਾਪਿਆ ਜਿਵੇਂ ਦੁਨੀਆਂ ਉੱਤੇ ਕਾਲ ਮੂੰਹ ਅੱਡੀ ਖਲੋਤਾ ਹੈ। ਉਹਦਾ ਵਿਸ਼ਵਾਸ ਸੀ ਕਿ ਕਾਲ ਕੁੱਤਿਆਂ ਨੂੰ ਪਹਿਲ ਦਿਸ ਪੈਂਦਾ ਹੈ। ਜੇ ਕੁੱਤੇ ਰੋਂਦੇ ਹੋਣ ਤਾਂ ਦੁਨੀਆਂ 'ਤੇ ਜ਼ਰੂਰ ਕੋਈ ਕਹਿਰ ਟੁੱਟਣਾ ਹੁੰਦਾ ਹੈ ਤੇ ਤਾਈ ਨਹੀਂ ਸੀ ਚਾਹੁੰਦੀ ਕਿ ਉਸ ਨੂੰ ਹੁਣ ਜਹਾਨ ਉੱਤੇ ਕਿਸੇ ਵੀ ਕਹਿਰ ਦੀ ਸੋਹ ਪਵੇ। ਉਹਨੇ ਕਾਠ ਦੀ ਪੌੜੀ ਦੇ ਸਿਖਰਲੇ ਡੰਡੇ ਤੋਂ ਲਲਕਾਰਿਆ, "ਖੜ੍ਹਾਂ ਤੁਹਾਡੇ ਦਾਦੇ ਮੰਗਾ।" ਤਾਈ ਤਾਂ ਚਾਹੁੰਦੀ ਸੀ ਉਹਦੇ ਕੁੱਬੀਆਂ ਧੁਆਂਖੀਆਂ ਕੜੀਆਂ ਦੀਆਂ ਥੰਮੀਆਂ 'ਤੇ ਖਲੋਤੀ ਛੱਤ ਵਾਲੇ ਗਰੀਬੜੇ ਜਿਹੇ ਘਰ ਵਿੱਚ ਅਮਨ ਰਹੇ। ਕੋਈ ਕੁਸ਼ਗਨ ਉਹ ਘਰ ਵਿੱਚ ਨਾ ਹੋਣ ਦਿੰਦੀ। ਥਾਂ ਸੁੰਬਰਨ ਵੇਲੇ ਆਪਣੀ ਵਿਚਾਰੀ ਜਿਹੀ ਨੂੰਹ ਨੂੰ ਉਹ ਨਿੱਤ ਚਿਤਾਰਦੀ, "ਨੀ ਕਰਨੈਲ ਕੁਰੇ, ਦੇਖੀਂ ਪੁੱਤ, ਸੂਹਣ ਖੜ੍ਹੀ ਨਾ ਰੱਖੀਂ।" ਮਸ਼ੇਹਰ ਇਲਤੀ ਨੂੰ ਜੇ ਖੇਤੋਂ ਘਰ ਆਉਂਦਿਆਂ ਕਦੇ ਸੱਪ ਦੇ ਕੁੰਜ, ਕਾਵਾਂ ਦੇ ਅੰਡੇ, ਮੋਰਾਂ ਦੇ ਖੰਭ ਜਾਂ ਕੁਝ ਹੋਰ ਅਲਸੂ-ਪਲਸੂ ਚੁੱਕ ਲਿਆਉਂਦਾ ਸੀ। ਇੱਕ ਦਿਨ ਸੇਹ ਦਾ ਤੱਕਲਾ ਚੁੱਕ ਲਿਆਉਣ 'ਤੇ ਤਾਈ ਨੇ ਝਿੜਕਿਆ, ਦੁਰ ਵੇ ਚੰਦਰਿਆ, ਜਾ ਸਿੱਟ ਆ ਕੇ ਉੱਥੇ, ਜਿੱਥੋਂ ਲਿਆਇਐਂ ਦੇਸਿਆ ਹੋਇਆ। ਤਾਈ ਦੇ ਪਿੰਡ ਤੋਂ ਸਵਾ ਕੁ ਮੀਲ ਦੀ ਵਾਟ 'ਤੇ ਇੱਕ ਮੰਡੀ ਹੈ, ਜਿੱਥੇ ਕੋਈ ਨਿੱਕਾ-ਮੋਟਾ ਸੌਦਾ ਲੈਣ ਉਹ ਜਾਂਦੀ ਹੁੰਦੀ ਸੀ। ਮੰਡੀ ਦੇ ਰਾਹ ਵਿੱਚ ਜਰਨੈਲੀ ਸੜਕ ਪੈਂਦੀ ਹੈ। ਇੱਕ ਦਿਨ ਜਦੋਂ ਮੰਡੀ ਗਈ ਤਾਂ ਸੜਕ ਪਾਰ ਕਰਨ ਲਈ ਉਹਨੂੰ ਉਰਲੇ ਪਾਸੇ ਕਿੰਨਾ ਚਿਰ ਖੜ੍ਹਨਾ ਪਿਆ। ਲੰਮੀ ਕਤਾਰ ਵਿੱਚ ਮਿੱਟੀ ਰੰਗੀਆਂ ਮਿੱਡੀਆਂ ਲਾਰੀਆਂ ਰਿੰਗ-ਰਿੰਗ ਕੇ ਲੰਘ ਰਹੀਆਂ ਸਨ, ਜਿਨ੍ਹਾਂ ਵਿੱਚ ਖਾਕੀ ਵਰਦੀਆਂ ਵਾਲੇ ਵਾਲੇ ਜਵਾਨ ਫੌਜੀ ਬੈਠੇ ਸਨ। ਕਿੰਨੀਆਂ ਅੱਖਾਂ ਦੇ ਤਾਰੇ, ਕਿੰਨੀਆਂ ਮਾਂਗਾਂ ਦੇ ਸੰਧੂਰ, ਕਿੰਨੇ ਬਲੌਰਾਂ ਦੇ ਲਾਡ। ਤਾਈ ਦੀ ਜਾਨ ਲੁੱਚ ਗਈ ਤੇ ਉਹਦੀਆਂ ਆਂਦਰਾਂ ਫੁੜਕ ਪਈਆਂ। ਹੇ ਵਾਹਿਗੁਰੂ, ਹੁਣ ਤਾਂ ਜੱਗ ਵਿੱਚ ਠੰਡ ਠੇਹਰ ਰੱਖੀਂ। ਸੂਰਜ ਦੀ ਟਿੱਕੀ ਨਾਲ ਘੜਿਆਲ ਖੜਕਿਆ। ਘੜਿਆਲ 'ਚੋਂ ਟਣਕਾਰਾ ਫੁੱਟ ਕੇ ਕਿਰਨਾਂ ਵਾਂਗ ਪਿੰਡ ਦੀਆਂ ਗਲੀਆਂ ਵਿੱਚ ਲਹਿਰ ਗਈਆਂ। ਤੀਜੀ ਜੰਗ। ਪਿੰਡ ਦੇ ਵੱਡੇ ਦਰਵਾਜ਼ੇ ਵੱਲੋਂ ਤਾਈ ਦੇ ਕੰਨ ਵਲੇਲ ਪਈ। ਪਲ ਦੀ ਪਲ ਤਾਈ ਘਾਬਰ ਗਈ। ਲੜਾਈ ਜਾਣ ਸੱਚਮੁੱਚ ਉਹਦੇ ਪਿੰਡ ਵਿੱਚ ਗਰਜ ਰਹੀ ਸੀ ਤੇ ਉਹਨੂੰ ਹੱਥਾਂ ਪੈਰਾਂ ਦੀ ਪੈ ਗਈ। ਵੇ ਪੁੱਤ ਬੰਤ, ਵੇ ਅੰਦਰ ਵੜ ਜਾ, ਵੇ ਸੋਹਣਿਆ। ਉਹਦੀਆਂ ਫਿੜਫਿੜੀ ਕਰਦੀਆਂ ਆਂਦਰਾਂ ਜਿਵੇਂ ਚੀਕ ਉੱਠੀਆਂ। ਪਰ ਤੁਰਤ ਹੀ ਤਾਈ ਦੇ ਅੰਦਰ ਕੋਈ ਕਲਵਲ ਹੋਈ। ਦੂਜੇ ਹੀ ਪਲ ਤਾਈ ਦੇ ਬੁੱਲ੍ਹਾਂ 'ਚੋਂ ਚੰਗਿਆੜੇ ਝੜਨ ਲੱਗੇ। ਦੇਖ ਤਾਂ ਕਿਹੜਾ ਨਪੁੱਤਾ ਸਾਡੇ ਪਿੰਡ ਜੰਗ ਲਾਉਣ ਆਇਆ। ਉਹਦੇ ਅੰਦਰ ਉਹਦੀ ਹਸਤੀ ਜਾਗ ਪਈ। ਧਰਤੀ ਜਿੰਨੀ ਮਹਾਨ ਉਹਦੀ ਹਸਤੀ ਉਹਦੀ ਨਤਾਕਤੀ ਬਲ ਵਿੱਚ ਬਦਲ ਗਈ। ਉਹ ਕੰਧ ਵਰਗੇ ਹੀਏ ਨਾਲ ਗਲੀਓਂ ਗਲੀ ਦਰਵਾਜ਼ੇ ਵੱਲ ਨੂੰ ਤੁਰ ਪਈ। ਜੰਗਬਾਜ਼। ਪਿੱਪਲ, ਨਿੰਮ ਤੇ ਬਰੋਟੇ ਦੀ ਤਰਬੈਣੀ ਹੇਠਲੇ ਚੌਂਤਰੇ ਉੱਤੇ ਇੱਕ ਚੜ੍ਹਦੀ ਉਮਰ ਦੇ ਗੱਭਰੂ ਨੇ ਅੰਬਰੀ ਰੰਗ ਦੇ ਝੰਡੇ ਨੂੰ ਉੱਚਾ ਕਰਦਿਆਂ ਲਲਕਾਰਿਆ, ਮੁਰਦਾਬਾਦ। ਪਿੰਡ ਦੇ ਸਾਰੇ ਲੋਕਾਂ ਨੇ ਗਰਜਿਆ, ਬੁੱਢੇ, ਤੀਵੀਆਂ ਤੇ ਜਵਾਨ ਸਾਰਿਆਂ ਨੇ। ਅਚੰਭੇ ਨਾਲ ਤਾਈ ਦੇ ਕੰਨ ਖੜ੍ਹੇ ਹੋ ਗਏ। ਅਮਨ, ਅਮਨ। ਇੱਕ ਮੁਟਿਆਰ ਨੇ ਦੰਦਲ ਦਾਤੀ ਨੂੰ ਉੱਚਾ ਕਰਦਿਆਂ ਬਰੀਕ ਬੁੱਲ੍ਹਾਂ 'ਚੋਂ ਆਖਿਆ, ਜੋ ਬਲਦਾਂ ਲਈ ਸਾਵੀ ਚਰੀ ਦੀਆਂ ਪੂਲੀਆਂ ਖੋਤ ਕੇ ਲਿਆ ਰਹੀ ਸੀ, ਜਿਸ ਨੇ ਭਾਰ ਨੂੰ ਇੱਥੇ ਹੀ ਸੁੱਟ ਦਿੱਤਾ ਤੇ ਅਣਵਾਹੇ ਵਾਲਾਂ ਵਿੱਚ ਘਾਹ ਦੀਆਂ ਸਾਵੀਆਂ ਤਿੜਾਂ ਅਜੇ ਉਲਝੀਆਂ ਹੋਈਆਂ ਸਨ। ਅਸੀਂ ਤੀਜੀ ਜੰਗ ਨਹੀਂ ਹੋਣ ਦਿਆਂਗੇ, ਇੱਕ ਮੁੰਡੇ ਨੇ ਆਖਿਆ, ਜਿਸ ਦੇ ਘੁੰਗਰਾਲੇ ਪਟਿਆਂ ਉੱਤੇ ਰਾਹਾਂ ਦੀ ਧੂੜ ਹੱਸ ਰਹੀ ਸੀ। ਇੱਕ ਹੋਰ ਮਸ ਫੁੱਟਾ ਕਣਕ ਦੇ ਦਾਣਿਆਂ ਵਰਗਾ ਮੁੜਕਾ, ਜਿਸ ਦੇ ਮੱਥੇ ਉੱਤੇ ਸੀ, ਗਰਜਿਆ, ਏਸ਼ੀਆ 'ਚੋਂ ਨਿਕਲ ਜਾਓ। ਇੱਕ ਕਵੀ ਨੇ ਗੀਤ ਗਾਵਿਆ, ਸਾਡੇ ਛੈਲ ਛਬੀਲੇ ਗੱਭਰੂ, ਹੁਣ ਖਾ ਨਹੀਂ ਸਕਦੀ ਲਾਮ। ਅਸੀਂ ਜੰਗ ਨੂੰ ਜਾਣ ਵਾਲੀਆਂ, ਕਰ ਦਿਆਂਗੇ ਰੇਲਾਂ ਜਾਮ। ਤਰਬੈਣੀ ਦੇ ਪੱਤੇ ਫਰਫਰਾਏ। ਤਾਈ ਦੇ ਦਿਲ ਨੂੰ ਇੱਕ ਠੰਡਾ ਝੋਲਾ ਆਇਆ। ਉਹਦੇ ਮਨ ਹੀ ਮਨ ਵਿੱਚ ਦੇਖਿਆ, ਉਹਦੇ ਅੱਲ੍ਹੜ ਬੰਤੇ ਨੂੰ ਕਿੱਡੀ ਜਵਾਨੀ ਚੜ੍ਹ ਰਹੀ ਹੈ। ਅਸੀਂ ਅਮਨ ਦੇ ਰਾਖੇ ਹਾਂ, ਤੋਤਲੀ ਬੋਲੀ ਵਿੱਚ ਦੁੱਧ ਦੇ ਦੰਦਾਂ ਨੇ ਆਖਿਆ ਤੇ ਨਿੱਕੇ ਜਿਹੇ ਹੱਥ ਨੇ ਪਹਿਲੀ ਜਮਾਤ ਦਾ ਕਾਇਦਾ ਤਰਬੈਣੀ ਦੀਆਂ ਕੱਚੀਆਂ ਲਗਰਾਂ ਵਿੱਚ ਉੱਚਾ ਕੀਤਾ। ਲੋਕ ਕੀਲੇ ਬੈਠੇ ਸਨ। ਤਰਬੈਣੀ ਦੇ ਹਰੇ ਕਚੂਚ ਪੱਤੇ ਉਹਨਾਂ ਦੀਆਂ ਅੱਖਾਂ ਸਾਹਮਣੇ ਲਿਚ-ਲਿਚ ਕਰਦੇ ਸਨ। ਤਾਈ ਸਭ ਕੁਝ ਨਿਸ਼ਚੇ ਨਾਲ ਸੁਣ ਰਹੀ ਸੀ, ਉਸ ਨਿਸ਼ਚੇ ਨਾਲ ਜਿਹੜਾ ਨੂੰਹ ਦੇ ਸੁਹਾਗਣ ਹੋਣ ਵਿੱਚ ਹੋ ਸਕਦਾ ਹੈ, ਜੋ ਪੁਤਲੀ ਵਿੱਚ ਅੱਖਾਂ ਦਾ ਤਾਰਾ ਲਿਸ਼ਕਣ ਨਾਲ ਹੋ ਸਕਦਾ ਹੈ, ਜੋ ਹਿੱਕ ਦਾ ਟੋਇਆ ਪੂਰੇ ਜਾਣ ਵਿੱਚ ਹੋ ਸਕਦਾ ਹੈ। ਤਾਈ ਭਰਪੂਰ ਹੋਈ ਬੈਠੀ ਸੀ। ਉਹਦੇ ਵਿੱਚ ਕਿੰਨੀ ਸ਼ਕਤੀ ਹੈ, ਉਹਨੂੰ ਜਾਪਿਆ। ਸਾਰੇ ਉਹਦੇ ਪਿੰਡ ਦੇ ਹੀ ਤਾਂ ਮੁੰਡੇ ਨੇ ਜੋ ਥੜ੍ਹੇ ਉੱਤੇ ਆ ਪਾ ਕੇ ਬੋਲਦੇ ਨੇ। ਵਿਹੜੇ ਵਾਲਿਆਂ ਦਾ ਜੀਤ, ਗਰੇਵਾਲਾਂ ਦਾ ਜਗੀਰ ਤੇ ਉਹ ਬਾਹਰਲੇ ਵਾਸ ਦਾ ਕਵੀ ਮੁੰਡਾ। ਸਾਰ ਉਹਦੇ ਹੱਥਾਂ ਵਿੱਚ ਪਲੇ ਹੋਏ ਤਾਈ ਫੁੱਲ-ਫੁੱਲ ਜਾਂਦੀ ਸੀ। ਇੱਕ ਚੋਬਰ ਥੜ੍ਹੇ ਉੱਤੇ ਤਣ ਕੇ ਖੜੋ ਗਿਆ। ਸੰਸਾਰ ਦੀ ਅਮਨ ਕਮੇਟੀ ਵੱਲੋਂ ਉਹਨੇ ਐਟਮ ਬੰਬ ਨੂੰ ਰੋਕਣ ਦੀ ਅਪੀਲ ਪੜ੍ਹ ਕੇ ਸੁਣਾਈ। ਸੌਖੀ ਪੇਂਡੂ ਬੋਲੀ ਵਿੱਚ ਅਪੀਲ ਦਾ ਭਾਵ ਖੋਲ੍ਹ ਕੇ ਸਮਝਾਇਆ ਤੇ ਲਹਿਲਹਾਂਦੀਆਂ ਮੁਟਿਆਰ ਫਸਲਾਂ, ਹੱਸਦੇ ਵਸਦੇ ਘਰਾਂ, ਬੱਚਿਆਂ ਦੀ ਮਹਿਕਦੀ ਮੁਸਕਾਨ ਤੇ ਝਮ-ਝਮ ਕਰਦੀ ਸਾਰੀ ਦੁਨੀਆ ਦਾ ਵਾਸਤਾ ਪਾ ਕੇ ਦਿਲਾਂ ਦੇ ਨੇਕ ਲੋਕਾਂ ਨੂੰ ਅਪੀਲ ਉੱਤੇ ਦਸਤਖਤ ਕਰਨ ਤੇ ਅੰਗੂਠਾ ਲਾਉਣ ਲਈ ਆਖਿਆ। ਜੰਗ ਦੀਆਂ ਗੱਲਾਂ ਸੁਣ ਕੇ ਪਲ ਦੀ ਪਲ ਤਾਈ ਦੇ ਖਿਆਲ ਵਿੱਚ ਕਰਤਾਰ ਦੀ ਮੌਤ ਝਾਕੀ ਉੱਭਰਨ ਲੱਗੀ। ਦੂਰ ਦੁਰਾਡੇ ਦੇਸ਼ਾਂ ਵਿੱਚ ਸੱਤਾਂ ਸਮੁੰਦਰਾਂ ਤੋਂ ਪਾਰ ਜੰਗ ਦਾ ਖੂਨੀ ਮੋਰਚਾ, ਟੀਂ ਕਰਦੀ ਚੰਦਰੀ ਗੋਲੀ ਦੀ ਆਵਾਜ਼ ਤੇ ਉਹਦੇ ਜਿਗਰ ਦਾ ਟੁਕੜਾ ਚੰਘਿਆੜ ਕੇ ਧਰਤੀ ਉੱਤੇ ਲੋਟਣੀਆਂ ਲੈਣ ਲੱਗਾ ਤੇ ਤਾਈ ਦੀਆਂ ਅੱਖਾਂ ਅੱਗੇ ਹਨੇਰਾ ਆ ਗਿਆ। ਉਹਦੇ ਘਰ ਉੱਤੇ ਸੂਰਜ ਡੁੱਬ ਗਿਆ ਸੀ। ਦੂਜੀ ਜੰਗ ਕਰਤਾਰ ਨੂੰ ਲੈ ਗਈ। ਤੀਜੀ ਜੰਗ ਹੁਣ ਫੇਰ ਮੂੰਹ ਅੱਡੀ ਖਲੋਤੀ ਹੈ। ਇਸ ਖਿਆਲ ਨਾਲ ਤਾਈ ਦੇ ਪੁਰਾਣੇ ਸਰੀਰ ਉੱਤੇ ਹੌਲ ਦੀਆਂ ਕੰਬਣੀਆਂ ਤੁਰਨ ਲੱਗੀਆਂ। ਬਲਵੰਤ ਉਹਦੇ ਘਰ ਦਾ ਦੀਵਾ ਤੇ ਤਾਈ ਚਾਹੁੰਦੀ ਸੀ ਰਹਿੰਦੀ ਦੁਨੀਆ ਤੱਕ ਉਹਦੇ ਘਰ ਦਾ ਦੀਵਾ ਬਲਦਾ ਰਹੇ। ਤਾਈ ਨੇ ਆਪਣੇ ਅੰਗੂਠੇ ਵੱਲ ਗੰਭੀਰ ਤੇ ਨਿਰਣੇ ਭਰੀਆਂ ਨਜ਼ਰਾਂ ਨਾਲ ਦੇਖਿਆ। ਤਾਈ ਦੀਆਂ ਅੱਖਾਂ ਮੁਸਕਰਾਈਆਂ, ਜਿਵੇਂ ਖਿਜ਼ਾ ਦੇ ਅਖੀਰ ਉੱਤੇ ਬਹਾਰ ਦਾ ਪਹਿਲਾ ਬੁੱਲਾ ਰੁਮਕਦਾ ਹੈ। ਤਾਈ ਨੂੰ ਆਪਣੇ ਅੰਗੂਠੇ ਦੇ ਬਲ ਦਾ ਪਤਾ ਲੱਗਿਆ। ਦੂਰ ਜਿਹੇ ਖੁੰਡਾਂ ਉੱਤੇ ਬੈਠ ਮੁਸ਼ਟੰਡਿਆਂ ਨੇ ਪੁਲਿਸ ਦੀ ਸ਼ਹਿ ਪਾ ਕੇ ਹਿੜ-ਹਿੜ ਲਾਈ। ਸ਼ੀ, ਹਟਾ ਲੈਣਗੇ ਬਈ ਇਹ ਜੰਗ, ਇਹਨਾਂ ਦਸਤਕਾਂ ਨਾਲ ਜੰਗ ਭਲਾ ਹਟ ਜੂ? ਚੁੱਕੀ ਫਿਰਦੇ ਨੇ ਕਾਗਤੀਆਂ, ਐਟਮ ਬੰਬ ਨਹੀਂ ਬਈ ਇਹਨਾਂ ਚੱਲਣ ਦੇਣੇ ਮਾਂ ਦਿਆਂ ਸੂਰਮਿਆਂ ਨੇ, ਨੰਬੜਦਾਰ ਗੁੱਜਣ ਸਿੰਘ ਬੁੜਬੁੜਾਇਆ, ਜਿਸ ਨੇ ਦੂਜੀ ਦੂਜੀ ਜੰਗ ਵਿੱਚ ਪਿੰਡ ਦੇ ਮੁੰਡੇ ਭਰਤੀ ਕਰਾ ਕੇ ਸਰਕਾਰ ਤੋਂ ਬਾਰ ਵਿੱਚ ਮੁਰੱਬਾ ਬਖਸ਼ੀਸ਼ ਲਿਆ ਸੀ। ਚੰਗਾ ਸਗੋਂ, ਅਸੀਂ ਤਾਂ ਕਹਿੰਦੇ ਆਂ ਜੰਗ ਛੇਤੀ ਲੱਗੇ, ਦੁਨੀਆ ਭੁੱਖੀ ਤਾਂ ਨਾ ਮਰੇ। ਸਫੇਦ ਪੋਸ਼ ਕੁੰਡਾ ਸਿੰਘ ਤੇ ਨਿੱਕੂ ਮੱਲ ਸ਼ਾਹੂਕਾਰ ਖਿੱਲਾਂ ਕਰਦੇ ਸਨ, ਜਿਨ੍ਹਾਂ ਦੇ ਆਲੇ-ਦੁਆਲੇ ਦੇ ਸਾਰੇ ਇਲਾਕੇ ਵਿੱਚ ਝੂਠੀਆਂ ਗਵਾਹੀਆਂ, ਵੱਡੀਆਂ ਤੇ ਮੁਖਬਰੀਆਂ ਦੀ ਬੋ ਉਭਾਰੀ ਹੋਈ ਸੀ। ਕੋਈ ਨਾ ਲਾਇਓ ਲੋਕੋ ਗੂਠੇ ਗਾਠੇ, ਐਵੇਂ ਵਰਗਲਾਉਂਦੇ ਨੇ ਤੁਹਾਨੂੰ ਇਹ ਰੂਸ ਦੇ ਏਜੰਟ। ਹਰਾ ਕੂਹਣੀ ਮਾਰ ਪਰੇ ਕੁ ਨੂੰ ਪਏ ਟੁੱਟੇ ਜਿਹੇ ਗੋਡੇ ਦੀ ਪਿੰਜਣੀ ਉੱਤੇ ਬਿਰਕਿਆ। ਹੋਛੀ ਹਿੜ-ਹਿੜ ਵੱਲ ਕਿਸੇ ਧਿਆਨ ਨਾ ਦਿੱਤਾ। ਤਰਬੈਣੀ ਦੇ ਕੂਲੇ ਪੱਤਿਆਂ ਵਿੱਚ ਇੱਕ ਤਿੱਖਾ ਬੁੱਲਾ ਫੜਫੜਾਇਆ। ਥੜ੍ਹੇ ਉੱਤੇ ਖਲੋਤੇ ਕਵੀ ਦੇ ਬੁੱਲ੍ਹਾਂ ਵਿੱਚੋਂ ਲੋਕਾਂ ਦੀ ਤਾਕਤ ਵੰਗਾਰਦੀ ਸੀ। ਸਾਡੇ ਫੁੱਲਾਂ ਦਾ ਸੂਹਾ ਸੂਹਾ ਰੰਗ ਵੇ, ਜੰਗਬਾਜ਼ਾ ਉਹ ਵੈਰੀਆ, ਸਾਥੋਂ ਦੂਰੋਂ ਦੂਰੋਂ ਦੀ ਲੰਘ ਵੇ। ਸਾਡੇ ਖੇਤਾਂ 'ਚ ਨਿੱਕੇ ਨਿੱਕੇ ਟਿੱਬੜੇ, ਛਹਿ ਕੇ ਭਿੱਟ ਨਾ ਦਈਂ, ਤੇਰੇ ਪੈਰ ਲਹੂ ਨਾਲ ਲਿਬੜੇ। ਇੱਕ ਚਿੱਟ ਕੱਪੜੀਏ ਨੇ, ਜਿਹੜਾ ਪੁਲਿਸ ਦੇ ਸਿਪਾਹੀਆਂ ਦੇ ਵਿਚਾਲੇ ਭਰੀਆਂ ਹੋਈਆਂ ਬੰਦੂਕਾਂ ਦੀ ਓਟ ਵਿੱਚ ਮੰਜੇ ਉੱਤੇ ਝੂਠ-ਮੂਠ ਦਾ ਆਕੜਿਆ ਬੈਠਾ ਸੀ, ਛੇਤੀ-ਛੇਤੀ ਪੈਨਸਲ ਨਾਲ ਕਾਗਜ਼ ਉੱਤੇ ਕੁਝ ਲਿਖਿਆ। ਤਾਈ ਨਿਹਾਲੀ ਉਸ ਵੱਲ ਪਾੜ ਖਾਣੀਆਂ ਅੱਖਾਂ ਨਾਲ ਦੇਖਣ ਲੱਗੀ। ਤਾਈ ਨੂੰ ਪਤਾ ਸੀ ਕਿ ਅੰਗਰੇਜ਼ ਦੇ ਰਾਜ ਵੇਲੇ ਜਦੋਂ ਕਾਂਗਰਸ ਆਜ਼ਾਦੀ ਮੰਗਦੀ ਹੁੰਦੀ ਸੀ ਤੇ ਉਹਦੇ ਪਿੰਡ ਇੱਥੇ ਥਾਂ ਜਲਸਾ ਹੋਇਆ ਸੀ, ਤਾਂ ਉਦੋਂ ਵੀ ਇਸ ਖੂਫੀਏ ਨੇ ਚੁਗਲੀ ਲਿਖ ਕੇ ਸਰਕਾਰ ਨੂੰ ਭੇਜੀ ਸੀ ਤੇ ਉਹਦੇ ਪਿੰਡ ਦੇ ਤਿੰਨ ਮੁੰਡੇ ਕੈਦ ਹੋ ਗਏ ਸਨ। ਹੁਣ ਆਜ਼ਾਦੀ ਮਿਲਣ ਪਿੱਛੋਂ ਜਦ ਰਾਜ ਕਾਂਗਰਸ ਦਾ ਹੋ ਗਿਆ ਤਾਂ ਉਹੀ ਖੁਫੀਆ ਅੱਜ ਫੇਰ ਉਹਨਾਂ ਦੇ ਅਮਨ ਦੇ ਜਲਸੇ ਵਿੱਚ ਬੈਠਾ ਡਾਇਰੀ ਲਿਖ ਰਿਹਾ ਹੈ। ਤਾਈ ਨੇ ਹਰਖ ਨਾਲ ਸਿਰਾਂ ਦੀ ਪੱਧਰ ਵਿੱਚੋਂ ਧੌਣ ਚੁੱਕ ਕੇ ਖੂਫੀਏ ਵੱਲ ਕਹਿਰੀਆਂ ਅੱਖਾਂ ਨਾਲ ਕਚੀਚੀ ਵੱਟ ਕੇ ਬੋਲੀ, ਤੈਨੂੰ ਕਿਹਨੇ ਸੱਦਿਆ ਵੇ ਨੂਣ ਹਰਾਮੀਆ? ਸਾਰੇ ਲੋਕਾਂ ਨੇ ਪੁਲਿਸ ਵੱਲ ਨਫ਼ਰਤ ਨਾਲ ਦੇਖਿਆ। ਥਾਣੇਦਾਰ ਨੂੰ ਅੱਗ ਲੱਗ ਗਈ। ਪਸਤੌਲ ਨੂੰ ਹੱਥ ਪਾ ਕੇ ਉਹ ਕਿੱਲਿਆ, ਬੰਦ ਕਰੋ ਇਸ ਪਖੰਡ ਨੂੰ। ਦਸਤਖਤ ਦਸਤਖਤ, ਲੋਕਾਂ ਵਿੱਚ ਬਦਅਮਨੀ ਫੈਲ ਰਹੀ ਹੈ। ਕੌਣ ਜੰਮਿਆ ਏ ਸਾਡੇ ਜਲਸੇ ਨੂੰ ਰੋਕਣ ਵਾਲਾ? ਤਾਈ ਗਰਜ ਉੱਠੀ। ਜਲਸੇ ਵਿੱਚ ਬੈਠੇ ਗੱਭਰੂਆਂ ਦੇ ਡੌਲੇ ਫਰਕਣ ਲੱਗੇ ਤੇ ਸ਼ਮਲਿਆਂ ਵਾਲੇ ਕਈ ਲਟਬੌਰੇ ਤੰਬਿਆਂ ਦੇ ਲਾਂਗੜੇ ਮਾਰ ਕੇ ਤਣ ਗਏ। ਹੁਸ਼ਿਆਰ! ਇਹ ਹੁਕਮ ਹੋਰ ਕੜਕਿਆ। ਬੰਦੂਕਾਂ ਹਵਾ ਵਿੱਚ ਤਣ ਗਈਆਂ। ਖੜੋ ਤੁਹਾਡੇ ਮਾਂ ਮਸ਼ਕਰਿਆਂ ਦੇ ਟੁੱਟ ਜਾਣੇ, ਜਿਸ ਧਰਤੀ ਦਾ ਖਾਂਦੇ ਹੋ ਉਸੇ ਨਾਲ ਧਰੋ। ਬਿਜਲੀ ਵਾਂਗ ਕੜਕਦੀ ਤਾਈ ਨੇ ਬਾਹਾਂ ਪਸਾਰ ਕੇ ਪੁਲਸੀਆਂ ਨੂੰ ਲਲਕਾਰਾ ਮਾਰਿਆ। ਥੜ੍ਹੇ ਉੱਤੇ ਨਾਅਰੇ ਲੱਗੇ, ਸਿਪਾਹੀ ਸਾਡੇ ਸਾਥੀ ਨੇ, ਅਫ਼ਸਰ ਸਾਡੇ ਵੈਰੀ ਨੇ। ਥਾਣੇਦਾਰ ਛਿੱਥਾ ਪੈ ਗਿਆ, ਸਿਪਾਹੀ ਦਹਿਲ ਗਏ, ਬੰਦੂਕਾਂ ਦੇ ਮੂੰਹ ਮੁੜ ਗਏ। ਤਾਈ ਨੇ ਪਰੇ ਇਕੱਠ ਵੱਲ ਬਾਂਹ ਉਲਾਰ ਕੇ ਆਖਿਆ, ਆਓ ਨੀ ਕੁੜੀਓ, ਆਓ ਵੇ ਮੁੰਡਿਓ, ਨੀ ਕਰਨੈਲ ਕੁਰੇ, ਆ ਵੇ ਬੰਤ, ਸਾਰੇ ਕਾਗਜ਼ ਤੇ ਅੰਗੂਠੇ ਲਾਓ। ਤਾਈ ਦੇ ਪਸ਼ਮ ਵਰਗੇ ਚਿੱਟੇ ਵਾਲ ਸਾਊ ਪੰਛੀ ਦੇ ਪਰਾਂ ਵਾਂਗ ਫਰਫਰਾਏ ਤੇ ਉਹਨੇ ਅੱਗੇ ਵਧ ਕੇ ਸਭ ਤੋਂ ਪਹਿਲਾਂ ਕਾਗਜ਼ ਤੇ ਆਪਣਾ ਅੰਗੂਠਾ ਲਾ ਦਿੱਤਾ। ਤਰਬੈਣੀ ਦੀਆਂ ਸਿਖਰਲੀਆਂ ਟਹਿਣੀਆਂ ਵਿੱਚ ਬੱਦਲੀ ਖੰਭ ਫੜਫੜਾਏ। ਹਰੇ ਪੱਤਿਆਂ 'ਚੋਂ ਆਵਾਜ਼ ਆਈ, ਘੁੱਗੂੰ ਘੂੰ, ਘੁੱਗੂੰ ਘੂੰ। ਧੰਨਵਾਦ ਜੀ। ਜੇਕਰ ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।